ਕਿੰਨਾ ਸਮਾਂ ਹੋ ਗਿਆ ਤੁਹਾਨੂੰ ਬਾਬਾ ਦੀਪ ਸਿੰਘ ਗੁਰਦੁਆਰੇ ਨੂੰ?
ਮੈਨੂੰ ਤਾਂ ਹੋ ਗਿਆ ਚੌਥਾ ਹਫਤਾ।
ਚੌਥਾ ਹਫ਼ਤਾ।
ਹਾਂਜੀ।
ਕੀ ਅ, ਜੀਵਨ ਦੇ ਵਿੱਚ ਬਦਲਾਅ ਵੇਖਣ ਨੂੰ ਮਿਲਿਆ ਜਿਸ ਦਿਨ ਦੇ ਇਸ ਦਰ ਨਾਲ?
ਬਹੁਤ ਕੁਛ ਵੇਖਿਆ, ਬਹੁਤ ਕੁਛ ਵੇਖਿਆ।
ਦੱਸੋਗੇ, ਸਾਂਝਾ ਕਰੋਗੇ ਕੁਛ?
ਹੈਂ, ਕਰ ਦਿਆਂਗੇ ਸਾਂਝਾ।
ਕਰ
ਵੇਖਣ ਨੂੰ ਵੇਖੋ, ਅਸੀਂ ਇੱਥੇ ਆਏ, ਪਹਿਲੇ ਅਸੀਂ ਆਉਂਦੇ ਨਹੀਂ ਸੀ, ਸਾਨੂੰ ਪਤਾ ਨਹੀਂ ਸੀ।
ਹੂੰ।
ਅਸੀਂ ਹੁਣ ਇੱਥੇ ਆਉਣ ਲੱਗੇ ਹਾਂ ਤਾਂ ਸਾਨੂੰ ਬਹੁਤ ਸਕ- ਸਕੂਨ ਮਿਲਦਾ ਹੈ, ਸਾਨੂੰ ਬਹੁਤ ਆਤਮਾ ਨੂੰ ਸ਼ਾਂਤੀ ਮਿਲਦੀ ਹੈ। ਲੋਕ ਜਦੋਂ ਸੰਗਤ ਵੇਖਦੇ ਹੈ, ਉਦੋਂ ਸੰਗਤ ਦਾ ਸਾਨੂੰ ਐ ਕਹਿੰਦੇ ਆ ਵੀ ਸੰਗਤ ਕਿੰਨੀ ਆ ਰਹੀ ਹੈ, ਹੋਰ ਇਸ ਤੋਂ ਵੀ ਜ਼ਿਆਦਾ ਆਵੇ।
ਬਿਲਕੁਲ। ਹੂੰ।
ਹੋਰ ਸਾਡੇ ਕਾਰੋਬਾਰ ਕਿਹੜੇ ਹੈਗੇ ਵੀ ਸਹੀ ਹੁੰਦੇ ਨੇ, ਐਵੇਂ ਅਸੀਂ ਨਹੀਂ ਕਹਿੰਦੇ। ਸਾਨੂੰ ਪਤਾ ਨਹੀਂ ਸੀ ਇਸ ਚੀਜ਼ ਦਾ, ਸਾਨੂੰ ਹੁਣ ਪਤਾ ਚੱਲਿਆ ਹੈਗਾ, ਅਸੀਂ ਹੁਣ ਫਿਰ ਇੱਥੇ ਆਉਣ ਲੱਗ ਗਏ ਸਾਰੇ।
ਕਹਿੰਦੇ ਵੀ ਕੁਝ ਵੀ ਮੰਗੋ ਨਾ ਇੱਥੋਂ ਦੇ ਤਾਂ ਬਾਬਾ ਜੀ ਨੇੜੇ ਹੋ ਕੇ ਪੂਰਾ ਕਰਦੇ ਨੇ।
ਹਾਂਜੀ ਹਾਂਜੀ, ਮਿਲਦਾ ਹੈ। ਪੂਰਾ ਕਰ ਦੇਣ, ਪੂਰਾ ਕਰ ਦੇਣ, ਕੀਤਾ ਹੈ ਪੂਰਾ।
ਸਾਂਝਾ।
ਸਾਡੇ ਘਰ 'ਚ ਮੈਂ ਤੁਹਾਨੂੰ ਦੱਸਾਂ, ਲੜਾਈ ਝਗੜਾ ਬਹੁਤ ਸੀਗਾ।
ਹੂੰ।
ਦੇਖੋ, ਘਰ ਦੇ ਵਿੱਚ ਹੁੰਦਾ ਹੀ ਰਹਿੰਦਾ।
ਬਿਲਕੁਲ।
ਉਦੋਂ ਮੈंने ਕਿਸੇ ਸਾਡੀ ਗਲੀ ਵਾਲੀ ਨੇ ਕਿਹਾ, ਤੁਸੀਂ ਭੈਣ ਜੀ ਗੁਰਦੁਆਰੇ ਚੱਲੋ। ਉਹ ਮੈਨੂੰ ਲੈਣ ਆ ਵੀ ਲੈ ਕੇ ਆਉਣ ਲੱਗ ਗਏ।
ਹੂੰ।
ਉਸ ਤੋਂ ਬਾਅਦ ਸਾਡਾ ਲੜਾਈ ਝਗੜਾ ਖਤਮ ਹੈਗਾ, ਸਾਡੀ ਏਕਤਾ ਬਹੁਤ ਚੱਲਦੀ ਹੈ ਘਰ ਦੇ ਵਿੱਚ।
ਕਿਆ ਵਾਹਿਗੁਰੂ।
ਹੋਰ ਸਾਡੇ ਬਈ ਫਿਲਟਰ ਦਾ ਕੰਮ ਹੈ ਸਾਡਾ, ਆਰ ਓ ਦਾ ਕੰਮ ਹੈ ਸਾਡਾ ਆਪਣੇ ਅੱਡੇ ਕੋਲ।
ਹੂੰ। ਹੂੰ। ਹੂੰ।
ਇੱਥੇ ਹੁਣ ਸਾਡਾ ਕੰਮ ਵੀ ਬਹੁਤ ਵਧੀਆ ਹੈ ਔਰ ਬੱਚੇ ਵੀ ਸੁੱਖ ਸ਼ਾਂਤੀ ਨਾਲ ਹੀ ਰਹਿ ਸਕਦੇ ਤੇ ਅਸੀਂ ਆਪ ਹੀ ਸੁੱਖ ਸ਼ਾਂਤੀ ਨਾਲ ਰਹਿੰਦੇ ਹਾਂ।
ਸ਼ੁਕਰ ਕਰਦੇ ਹੋ ਮਾਲਕ ਦਾ ਵੀ?
ਸ਼ੁਕਰ ਹੈ ਮਾਲਕ ਦਾ। ਸਵੇਰੇ ਉੱਠ ਕੇ ਮੈਂ ਸੁਖਮਨੀ ਦਾ ਪਾਠ ਕਰਦੀ ਹਾਂ। ਸਵੇਰੇ ਉੱਠ ਕੇ ਗੁਟਕਾ ਲਿਆ ਰੱਖਿਆ, ਮੈਂ ਆਪਦਾ ਪਾਠ ਕਰ ਲੈਂਦੀ ਹਾਂ, ਆਪਦਾ ਆਪਦਾ ਬੈਠ ਜਾਂਦੀ ਹਾਂ। ਰੋਟੀ ਨੂੰਹ ਦੇ ਦਿੰਦੀ, ਆਪਾਂ ਖਾ ਲੈਂਦੇ ਹਾਂ। ਹੋਰ ਆਪਾਂ ਕੀ ਕਰਨਾ ਹੈਗਾ?
ਬਿਲਕੁਲ।
ਬਸ ਅਸੀਂ ਮਾਲਕ ਦਾ ਨਾਮ ਇਹ ਕਹਿੰਦੇ, ਮਾਲਕਾ ਮੈਨੂੰ ਆਪਦੇ ਲੜ ਲਾਈ ਰੱਖ, ਬਸ ਮੈਂ ਹੋਰ ਕੁਛ ਨਹੀਂ ਚਾਹੁੰਦੀ, ਕੁਛ ਨਹੀਂ ਚਾਹੁੰਦੀ ਮੈਂ। ਬਸ ਮੈਂ ਇਹੀ ਕੁਛ ਚਾਹੁੰਦੀ ਹਾਂ, ਮੇਰੇ ਘਰ 'ਚ ਸ਼ਾਂਤੀ ਰਹੇ ਤੇ ਮੈਨੂੰ ਆਪਦੇ ਲੜ ਲਾਈ ਰੱਖੋ, ਮੈਂ ਆਪਦੇ ਜਗ੍ਹਾ ਤੇ ਆਂਦੀ ਰਵਾਂ ਸਾਰੀ ਉਮਰ।
ਕਹਿੰਦੇ ਵੀ ਜਦੋਂ ਬੰਦਾ ਜਾਂਦਾ ਨਾ ਇਸ ਸੰਸਾਰ ਤੋਂ ਤੇ ਸਿਰਫ ਇੱਕ ਰੱਬ ਦਾ ਨਾਮ ਨਾਲ ਜਾਂਦਾ, ਹੋਰ ਕੋਈ ਇਸ ਜਿਹੜਾ ਸੰਸਾਰ ਦੀਆਂ ਬਾਕੀ ਚੀਜ਼ਾਂ ਨੇ ਜਿਹੜੀਆਂ ਮਨਮੋਹਿਤ, ਉਹ ਕੁਝ ਨਹੀਂ ਜਾਂਦਾ।
ਹਾਂਜੀ, ਰੱਬ ਦਾ ਰੱਬ ਦਾ ਨਾਮ ਜੀ। ਨਹੀਂ ਨਹੀਂ ਨਹੀਂ, ਕੁਛ ਨਾਲ ਨਹੀਂ ਜਾਣਗੇ, ਕੁਛ ਕੋਈ ਪੈਸਾ ਨਹੀਂ ਜਾਂਦਾ, ਕੋਈ ਰਿਸ਼ਤੇਦਾਰ ਨਹੀਂ ਜਾਂਦਾ, ਕੋਈ ਧੀ ਪੁੱਤ ਨਹੀਂ ਨਾਲ ਜਾਂਦਾ।
ਹੂੰ।
ਇਕੱਲੇ ਆਏ, ਇਕੱਲਾ ਨਹੀਂ ਜਾਣਾ।
ਹੂੰ।
ਔਰ ਬਸ ਮੈਨੂੰ ਬਹੁਤ ਸ਼ਾਂਤੀ ਮਿਲੀ ਹੈ, ਮੈਨੂੰ ਬਹੁਤ ਅੱਛਾ ਲੱਗ ਰਿਹਾ ਹੈਗਾ। ਦੇਖ ਰਹੀ ਹਾਂ ਮੈਂ, ਸੇਵਾ ਮੈਨੂੰ ਮਿਲ ਜਾਂਦੀ ਥੋੜ੍ਹੀ ਬਹੁਤੀ, ਮੈਂ ਜਿੰਨੀ ਕੁ ਮੇਰੇ ਕੋਲ ਹੁੰਦੀ ਮੈਂ ਉਨੀ ਕੁ ਕਰ ਦਿੰਦੀ ਹਾਂ ਬਸ।
ਵਾਹਿਗੁਰੂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
ਸਾ ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ, ਕਿੰਨਾ ਸਮਾਂ ਹੋ ਗਿਆ ਤੁਹਾਨੂੰ ਧੰਨ ਧੰਨ ਬਾਬਾ ਦੀਪ ਸਿੰਘ ਗੁਰਦੁਆਰੇ ਨੂੰ?
ਸਾਨੂੰ ਦੋ ਸਾਲ ਹੋ ਗਏ ਜੀ।
ਦੋ ਸਾਲ। ਕਿਹੋ ਜਿਹਾ ਲੱਗਦਾ ਜਦੋਂ ਇੱਥੇ ਆਉਂਦੇ ਹੋ, ਮਤਲਬ ਸੰਗਤਾਂ ਨਾਲ ਵਿਚਰਦੇ ਹੋ?
ਹਾਂ, ਬਹੁਤ ਵਧੀਆ ਜੀ ਸਾਡੀ ਬਹੁਤ ਵਧੀਆ ਜੀ। ਸਾਡੀ ਬੇਟੀ ਦਾ ਵੀਜ਼ਾ ਲੱਗਿਆ ਸੀ ਇੱਥੋਂ ਹੀ, ਬਾਬਾ ਜੀ ਦੇ ਅਰਦਾਸ ਕਰਾਈ ਸੀ ਬਾਬਾ ਦੀਪ ਸਿੰਘ ਦੇ। ਮੇਰੀ ਬੇਟੀ ਦਾ ਕਿਤੋਂ ਨਹੀਂ ਸੀ ਹੱਲ ਹੁੰਦਾ, ਇੱਥੋਂ ਹੀ ਹੁੱਲ- ਹੱਲ ਹੋਇਆ ਬਾਬਾ ਜੀ ਬਾਬਾ ਦੀਪ ਸਿੰਘ 'ਚ ਬਹੁਤ ਸ਼ਕਤੀ ਆ।
ਹੂੰ।
ਮੈਂ ਕਹਿੰਦੀ ਹਾਂ ਸਾਰੇ ਆਓ, ਖੁਸ਼ੀਆਂ ਆਨੰਦ ਮਾਣੋ। ਬਹੁਤ ਵਧੀਆ ਕਿਰਪਾ ਬਾਬਾ ਜੀ ਦੀ। ਇਸ ਸਥਾਨ ਤੇ ਆ ਕੇ ਗਰਮੀ ਸਰਦੀ ਕੁਛ ਨਹੀਂ ਲੱਗਦਾ, ਬਾਬਾ ਜੀ ਦੀ ਬਹੁਤ ਕਿਰਪਾ।
ਆਪਾਂ ਵੇਖਦੇ ਹਾਂ ਹੁਣ ਵੀ ਗ- ਜਿਵੇਂ ਗਰਮੀ ਆਪਣਾ ਪੂਰਾ ਜਲਵਾ ਦਿਖਾ ਰਹੀ ਹੈ, ਹਨਾ, ਪੂਰਾ ਤਪਦਾ ਪਿਆ, ਪਰ ਫੇਰ ਵੀ ਸੰਗਤਾਂ 'ਚ ਇੰਨਾ ਉਤਸ਼ਾਹ ਹੈਗਾ ਕਿ ਸੰਗਤਾਂ ਵੱਧ ਚੜ੍ਹ ਕੇ ਪਹੁੰਚਦੀਆਂ ਨੇ ਤੇ ਬਾਬਾ ਦੀਪ ਸਿੰਘ ਦੇ ਮੱਥਾ ਟੇਕਣ ਵਾਸਤੇ ਲਾਈਨਾਂ 'ਚ ਲੱਗਦੀਆਂ ਨੇ।
ਹਾਂਜੀ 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 ਉਹ ਬਾਬਾ ਜੀ ਦੀ ਸ਼ਰਧਾ ਨਾ ਉਹਨਾਂ ਨੂੰ, ਸੰਗਤ ਨੂੰ ਸ਼ਰਧਾ ਤਾਂ ਕਰਕੇ ਲੱਗਦੀਆਂ ਵੀ ਸਾਡੀ ਕੰਮ ਬਣਦੇ ਆ, ਸਾਡੀਆਂ ਕਾਰੋਬਾਰ 'ਚ ਤਰੱਕੀਆਂ ਬਾਬਾ ਜੀ ਦਿੰਦੇ ਆ।
ਹੂੰ।
ਬਾਬਾ ਜੀਆਂ 'ਚ ਸ਼ਕਤੀ ਬਹੁਤ ਆ, ਸ਼ੈ- ਇਹਨਾਂ 'ਚ ਸ਼ਕਤੀ ਆ।
ਕਹਿੰਦੇ ਵੀ ਕੁਝ ਵੀ ਸੋਚ ਕੇ ਆਓ ਨਾ ਘਰੋਂ ਵੀ ਬਾਬਾ ਦੀਪ ਸਿੰਘ ਜੀ ਦੇ ਦਰ ਤੇ ਜਾਣਾ ਜਾਂ ਆਪਾਂ ਨੂੰ ਇਹ ਚਾਹੀਦਾ ਹੈ, ਤਾਂ ਬਾਬਾ ਜੀ ਆਪ ਨੇੜੇ ਹੋ ਕੇ ਕੰਮ ਪੂਰਾ ਕਰਦੇ ਨੇ।
ਕਰਦੇ ਆ ਜੀ, ਕਰਦੇ ਆ। ਸਾਡਾ ਤਾਂ ਕੀਤਾ ਜੀ, ਸਾਡੀ ਤਾਂ ਬੇਟੀ ਦਾ ਇੱਥੋਂ ਹੀ ਵੀਜ਼ਾ ਲੱਗਿਆ ਜੀ। ਅਸੀਂ ਤਾਂ ਬਹੁਤ ਬਹੁਤ ਸ਼ੁਕਰ ਆ।
ਕਿੰਨਾ ਕੁ ਯਕੀਨ ਫਿਰ ਵਧਿਆ ਉਸ ਤੋਂ ਬਾਅਦ ਜਦੋਂ ਮੀਨਸ ਵੀਜ਼ਾ ਲੱਗਿਆ ਤੇ ਫਿਰ ਇੱਥੇ ਦੁਬਾਰਾ ਮੱਥਾ ਟੇਕਣ ਆਏ?
ਬਹੁਤ ਬਹੁਤ ਜੀ, ਬਹੁਤ ਖੁਸ਼ੀ ਹੋਈ ਬਾਬਾ ਜੀ ਦੇ ਆ ਕੇ।
ਹੂੰ।
ਪਹਿਲਾਂ ਜਦੋਂ ਆਏ ਸੀ ਬਾਬਾ ਜੀ ਦੇ ਆ ਕੇ ਅਸੀਂ ਅਰਦਾਸ ਕੀਤੀ, ਦੁਬਾਰੇ ਫਿਰ ਅਰਦਾਸ ਕਰਾਈ। ਜਾਣ ਮੌਕੇ ਵੀ ਇੱਕਦਮ ਹੀ ਬਣ ਗਿਆ। ਬਾਬਾ ਜੀ ਨੇ ਐਸੀ ਕਿਰਪਾ ਕੀਤੀ, ਬਾਬਾ ਜੀ ਦੀ ਐਸੀ ਕਿਰਪਾ ਹੋਈ, ਅਪਾਰ ਕਿਰਪਾ ਵਾ, ਬੱਚੀ ਦਾ ਇੱਕਦਮ ਹੀ ਸਾਰਾ ਕੁਝ ਬਣ ਗਿਆ ਜੀ। ਹਾਂਜੀ, ਬਹੁਤ।
ਸੰਗਤਾਂ ਨੂੰ ਕੀ ਕਹਿਣਾ ਚਾਹੋਗੇ ਜਿਹੜੀਆਂ ਘਰ ਬੈਠੇ ਦਰਸ਼ਨ ਕਰ ਰਹੀਆਂ?
ਅਸੀਂ ਕਹਿੰਦੇ ਹਾਂ ਵੀ ਬਹੁਤ ਬਹੁਤ ਸੰਗਤ ਵੱਧ ਤੋਂ ਵੱਧ ਆਓ, ਵੱਧ ਤੋਂ ਵੱਧ ਜਿੰਨੀ ਜਿੰਨੀ ਸੰਗਤ ਆ ਸਕਦੀ ਹੈ ਆਓ ਗੁਰੂ ਸ ਗੁਰੂ ਘਰ ਬਾਬਾ ਦੀਪ ਸਿੰਘ ਦੀ ਬਹੁਤ ਮਤਲਬ ਅਪਾਰ ਕਿਰਪਾ ਇਹਨਾਂ ਤੇ, ਇਹਨਾਂ ਦੀ ਆਪਣੇ ਤੇ।
ਹੂੰ, ਬਿਲਕੁਲ ਬਿਲਕੁਲ।
ਹਾਂਜੀ ਹਾਂ, ਬਾਬਾ ਜੀ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।